ਪਿਛਲੇ ਦਿਨੀ ਵੇਟੀਕਨ ਸਿਟੀ ਵਿਖੇ ਹੋਈ ਇੱਕ ਏਸ਼ੀਆ ਦੇ ਸਮੂਹ ਦੇਸ਼ਾਂ ਦੀ ਸਾਂਝੀ ਕਾਨਫਰੰਸ ਦੌਰਾਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਤੇ ਗੱਲਬਾਤ ਹੋਈ। ਦੱਸਣਯੋਗ ਹੈ ਕਿ ਵੇਟੀਕਨ ਸਿਟੀ ਵੱਲੋਂ ਏਸ਼ੀਆ ਦੇ ਵੱਖ-ਵੱਖ ਧਰਮਾਂ ਦੇ ਨਾਲ ਸੰਬੰਧਿਤ ਇੱਕ ਵਿਸ਼ੇਸ਼ ਕਾਨਫਰੰਸ ਕਰਵਾਈ ਗਈ ਸੀ, ਜਿਸ ਦੇ ਵਿੱਚ ਏਸ਼ੀਆ ਦੇ ਵੱਖ-ਵੱਖ ਧਰਮਾਂ ਦੇ ਨਾਲ ਸੰਬੰਧਿਤ ਗੁਰੂ ਔਰ ਜਾਂ ਉਹਨਾਂ ਨੂੰ ਚਲਾਉਣ ਵਾਲੇ ਨੁਮਾਇੰਦੇ ਜਿਹੜੇ ਸੀ ਉਹ ਵੇਟੀਕਨ ਸਿਟੀ ਦੇ ਵਿੱਚ ਪਹੁੰਚੇ ਸੀ। ਇਸੇ ਤਰ੍ਹਾਂ ਹੀ ਸਿੱਖ ਧਰਮ ਦੀ ਤਰਫ ਤੋਂ ਗੁਰਦੁਆਰਾ ਬੰਗਲਾ ਸਾਹਿਬ ਦਾ ਲੰਮਾ ਸਮਾਂ ਹੈੱਡ ਗ੍ਰੰਥੀ ਰਹੇ ਗਿਆਨੀ ਰਣਜੀਤ ਸਿੰਘ ਜੀ ਨੇ ਇਸ ਵੇਟੀਕਨ ਸਿਟੀ ਦੇ ਵਿੱਚ ਕਰਵਾਈ ਕਾਨਫਰੰਸ ਵਿੱਚ ਸ਼ਮੂਲੀਅਤ ਕੀਤੀ ਅਤੇ ਗੁਰੂ ਨਾਨਕ ਦੇਵ ਜੀ ਤੇ ਫਲਸਫੇ ਤੇ ਗੱਲਬਾਤ ਕਰਦਿਆਂ ਆਪਣੀ ਗੱਲ ਰੱਖਦਿਆਂ ਦੱਸਿਆ ਕਿ ਸਿੱਖ ਧਰਮ ਦੀ ਮਹਾਨਤਾ ਕਿਸ ਤਰ੍ਹਾਂ ਹੈ। ਉਹਨਾਂ ਨੇ ਪੋਪ ਚਨ ਸਨ ਫਰਾਂਚੇਸਕੋ ਨਾਲ ਗੱਲਬਾਤ ਕਰਦਿਆਂ ਹੋਇਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਅੱਗੇ ਤੋਰਦਿਆਂ ਕਿਰਤ ਕਰਨ, ਵੰਡ ਛਕਣ ਅਤੇ ਨਾਮ ਜਪਣ ਦੀ ਗੱਲ ਵੀ ਆਖੀ। ਆਓ ਤੁਹਾਨੂੰ ਲੈ ਚੱਲਦੇ ਹਾਂ ਵੇਟੀਕਨ ਸਿਟੀ ਰੋਮ ਤੇ ਵਿਖਾਉਂਦੇ ਹਾਂ ਇਸ ਧਾਰਮਿਕ ਕਾਨਫਰੰਸ ਦੇ ਲਾਈਵ ਦ੍ਰਿਸ਼। ਆਪਾਂ ਚੱਲਦੇ ਹਾਂ Italy ਦੀ ਧਰਤੀ ਰਾਜਧਾਨੀ ਰੋਮ ਦੇ ਵੇਟੀਕਨ ਸਿਟੀ ਦੇ ਵਿੱਚ ਤੇ ਵੇਖਦੇ ਹਾਂ ਕਿ ਸਿੱਖ ਨੁਮਾਇੰਦਿਆਂ ਵੱਲੋਂ ਕਿਸ ਤਰ੍ਹਾਂ ਪੋਪ ਸਨ ਫਰਾਂਸਿਸਕੋ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਆ। ਆਪਾਂ ਸਿੰਘ ਸਾਹਿਬ ਦੇ ਨਾਲ ਵੀ ਗੱਲਬਾਤ ਕਰਾਂਗੇ। ਆਓ ਚੱਲਦੇ ਹਾਂ Italy ਦੀ ਧਰਤੀ ਤੇ ਵੇਖਦੇ ਹਾਂ ਕਿ ਕਿਸ ਤਰ੍ਹਾਂ ਪੋਪ ਸਨ ਫਰਾਂਸਿਸਕੋ ਨੇ ਸਿੱਖ ਆਗੂਆਂ ਦੇ ਨਾਲ ਗੱਲਬਾਤ ਕੀਤੀ ਅਤੇ ਇਸ ਧਾਰਮਿਕ ਕਾਨਫਰੰਸ ਦੇ ਵਿੱਚ ਸ਼ਿਰਕਤ ਕਰਨ ਆਇਆਂ ਨੂੰ ਜੀ ਆਇਆਂ ਆਖਿਆ। ਆਓ ਆਪਾਂ ਨਾਲ ਦੀ ਨਾਲ ਹੀ ਗੱਲਬਾਤ ਕਰਾਂਗੇ ਗਿਆਨੀ ਰਣਜੀਤ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਬੰਗਲਾ ਸਾਹਿਬ, ਜੋ ਕਿ ਵਿਸ਼ੇਸ਼ ਤੌਰ ਤੇ ਇਸ ਕਾਨਫਰੰਸ ਦਾ ਹਿੱਸਾ ਬਣਨ ਦੇ ਲਈ ਆਏ ਨੇ। ਜਿੱਥੇ ਉਹ ਇਸ ਕਾਨਫਰੰਸ ਦੇ ਵਿੱਚ ਪਹੁੰਚੇ ਨੇ, ਉੱਥੇ ਉਹਨਾਂ ਨੇ ਆਉਂਦੇ ਦਿਨੀ ਵੱਖ-ਵੱਖ Italy ਦੇ ਗੁਰਦੁਆਰਿਆਂ ਦੀਆਂ ਸੰਗਤਾਂ ਦੇ ਨਾਲ ਵੀ ਆਪਣੇ ਵਿਚਾਰ ਸਾਂਝੇ ਕਰਨੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਖੁਸ਼ਕਿਸਮਤੀ ਆ ਕਿ Italy ਦੇ ਵਿੱਚ ਆਪਣੇ ਗੁਰਸਿੱਖ ਭਰਾਵਾਂ ਨੂੰ ਮਿਲਣ ਦਾ, ਪਰਿਵਾਰਾਂ ਵਿੱਚ ਰਹਿਣ ਦਾ, ਗੁਰੂ ਘਰਾਂ ਦੇ ਦਰਸ਼ਨ ਕਰਨ ਦਾ, ਸੰਗਤ ਦੇ ਦਰਸ਼ਨ ਕਰਨ ਦਾ ਮੈਨੂੰ ਸੁਭਾਗ ਪ੍ਰਾਪਤ ਹੋਇਆ। ਗੱਲ ਕੇਰਲਾ ਤੋਂ ਇੱਕ ਸਾਧੂ ਤੋਂ ਸ਼ੁਰੂ ਹੁੰਦੀ ਹੈ, ਜਿਨ੍ਹਾਂ ਨੇ ਰੋਮ ਦੇ ਵਿੱਚ ਇੰਟਰਫੇਥ ਕਾਨਫਰੰਸ ਰੱਖੀ ਤੇ ਉਹਦੇ ਵਿੱਚ ਮੈਂ ਇੱਥੇ ਰੋਮ ਆਇਆ। ਇੱਥੇ ਆ ਕੇ ਫਿਰ ਮੈਨੂੰ ਸਰਦਾਰ ਅਵਤਾਰ ਸਿੰਘ ਮਾਵੀ, ਫਿਰ ਸਰਦਾਰ ਰਣਜੀਤ ਸਿੰਘ ਰਾਜ, ਫਿਰ ਸੋਢੀ ਸਰਦਾਰ ਦਲਜੀਤ ਸਿੰਘ ਜੀ ਜੋ ਇੱਥੇ ਲੋਕਲ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਨੇ, ਔਰ ਹੋਰ ਬਹੁਤ ਸਾਰੇ ਗੁਰਸਿੱਖਾਂ ਦਾ ਮੈਨੂੰ ਪਿਆਰ ਮਿਲਿਆ, ਸਾਥ ਮਿਲਿਆ ਔਰ ਮੈਨੂੰ ਏਅਰਪੋਰਟ ਤੋਂ ਇਹਨਾਂ ਨੇ ਰਿਸੀਵ ਵੀ ਕੀਤਾ, ਆਪਣੇ ਘਰਾਂ 'ਚ ਲੰਗਰ ਭੋਜਨ ਵੀ ਛਕਾਇਆ, ਘਰਾਂ ਵਿੱਚ ਰਹਿਣ ਦੀ ਵਿਵਸਥਾ ਵੀ ਕੀਤੀ। ਔਰ ਇੱਥੇ ਇੱਕ ਬਹੁਤ ਹਿਸਟੋਰੀਕਲ ਇੱਕ ਮਿਊਜ਼ੀਅਮ ਹੈ, ਅਜਾਇਬ ਘਰ, ਦੁਨੀਆ ਦਾ ਮੈਂ ਸਮਝਦਾ ਇੱਕ ਅਨੋਖਾ ਉਹ ਮਿਊਜ਼ੀਅਮ ਹੈ, ਜਿਹਦੇ ਵਿੱਚ ਤਕਰੀਬਨ ਸੌ, ਡੇਢ ਸੌ, ਦੋ ਸੌ ਸਾਲ ਦੀ ਉਹਨਾਂ ਨੇ ਇੱਕ ਵਿਰਾਸਤ ਸੰਭਾਲ ਕੇ ਰੱਖੀ ਹੋਈ ਆ। ਉਹ ਵੇਖਣ ਦਾ ਮੌਕਾ ਮਿਲਿਆ, ਜਿਹਦੇ ਵਿੱਚ ਸਿੱਖਾਂ ਦੀ ਵੀ ਉਹਨਾਂ ਨੇ ਸਟੈਚੂ ਬਣਾਏ ਹੋਏ ਸੀਗੇ ਜਾਂ ਸਿੱਖਾਂ ਨੂੰ ਵੀ ਉਹਦੇ ਵਿੱਚ ਉਹਨਾਂ ਨੇ ਰੱਖਿਆ ਹੋਇਆ ਸੀ ਕਿ ਉਹਨਾਂ ਦੀ ਵਰਲਡ ਵਾਰਾਂ ਹੋਣ ਜਾਂ ਦੁਨੀਆ ਦੇ ਵਿੱਚ ਉਹਨਾਂ ਦੀ ਵੀ ਕੋਈ ਕੰਟਰੀਬਿਊਸ਼ਨ ਆ। ਉਹਨਾਂ ਮਹਾਂਪੁਰਖਾਂ ਦੇ ਸਟੈਚੂ ਦੇ ਰੂਪ ਵਿੱਚ ਦਰਸ਼ਨ ਕਰਨ ਦਾ ਔਰ ਆਪਣੀ ਜਿਹੜੀ ਸਾਡੀ ਅਮੀਰ ਵਿਰਾਸਤ ਆ ਉਹਦੇ ਤੇ ਮਾਣ ਕਰਨ ਦਾ ਮੌਕਾ ਮਿਲਿਆ। ਅੱਜ ਤੀਹ ਤਰੀਕ ਹੈ। ਅੱਜ ਵੈਟੀਕਨ ਸਿਟੀ ਦੇ ਵਿੱਚ ਜਿੱਥੇ ਫੰਕਸ਼ਨ ਹੋਣਾ ਹੈ, ਉੱਥੇ ਵਰਲਡ ਦੀ ਬਹੁਤ ਵੱਡੀ ਜਿਹੜੀ ਧਾਰਮਿਕ ਸ਼ਖਸੀਅਤ ਹੈ, ਉਹ ਇੱਥੋਂ ਦੇ ਜਿਹੜੇ ਪੋਪ ਨੇ, ਉਹ ਉਹਨਾਂ ਦੀ ਵੀ ਹਾਜ਼ਰੀ ਹੋਏਗੀ ਤੇ ਸਿੱਖ ਧਰਮ ਦੇ ਵੱਲੋਂ ਮੈਨੂੰ ਉੱਥੇ ਹਾਜ਼ਰ ਹੋਣ ਦਾ, ਉੱਥੇ ਰਹਿਣ ਦਾ, ਉੱਥੇ ਸਾਰਿਆਂ ਨੂੰ ਮਿਲਣ ਦਾ ਤੇ ਇੱਕ ਪਰਮਾਤਮਾ ਨੇ ਅਵਸਰ ਦਿੱਤਾ। ਸਾਰੇ ਧਰਮਾਂ ਦੇ ਲੋਕ ਪ੍ਰੇਅਰ ਕਰਨਗੇ ਵਰਲਡ ਦੇ ਪੀਸ ਵਾਸਤੇ। ਤੇ ਸਭ ਤੋਂ ਵੱਡੀ ਗੱਲ ਕਿ ਜਿਹੜੀ ਮੈਨੂੰ ਉਹਨਾਂ ਨੇ ਡਿਊਟੀ ਦਿੱਤੀ ਕੇਰਲਾ ਵਾਲੇ ਮਹਾਤਮਾ ਸਾਧੂ ਨੇ, ਉਹ ਸੀ ਕਿ ਮੈਂ ਸਿੱਖ ਧਰਮ ਦੇ ਵਿੱਚੋਂ ਇਹ ਦੱਸਾਂ ਕਿ ਇਕੁਅਲਟੀ ਕੀ ਹੈ, ਯੂਨਿਟੀ ਕੀ ਹੈ, ਪੀਸ ਕੀ ਹੈ। ਮੈਂ ਨਾ ਕਿਸੇ ਹੋਰ ਧਰਮ ਬਾਰੇ ਬੋਲਣਾ, ਨਾ ਕਿਸੇ ਹੋਰ ਧਰਮ ਤੇ ਬੋਲਣਾ, ਮੈਂ ਸਿਰਫ ਆਪਣੇ ਧਰਮ ਦੀ ਗੱਲ ਕਰਨੀ। ਮੈਨੂੰ ਬੜਾ ਅੱਛਾ ਲੱਗਾ ਕਿ ਗੁਰੂ ਨੇ ਮੇਰੇ ਸਿਰ ਤੇ ਹੱਥ ਰੱਖਿਆ, ਤੇ ਨਹੀਂ ਤਾਂ ਮੇਰੀ ਕੌਮ ਦੇ ਵਿੱਚ ਬਹੁਤ ਬਹੁਤ ਵੱਡੇ ਵਿਦਵਾਨ, ਵੱਡੇ ਵੱਡੇ ਸਿੰਘ ਸਾਹਿਬਾਨ, ਸਾਧੂ ਮਹਾਤਮਾ ਮੌਜੂਦ ਨੇ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਘਰੋਂ ਬੰਗਲਾ ਸਾਹਿਬ ਤੋਂ ਮਹਾਰਾਜ ਨੇ ਆਪਣੀ ਕਿਰਪਾ ਦੀ ਛੜੀ ਰੱਖੀ ਤੇ ਮੈਨੂੰ ਇੱਥੇ ਆ ਕੇ ਅੱਜ ਹਾਜ਼ਰੀ ਭਰਨ ਦਾ ਇਹ ਅਵਸਰ ਮਿਲਿਆ। ਅਸੀਂ ਅਜੇ ਉੱਥੇ ਜਾਣਾ ਹੈ। ਅਗਲੀ ਜੋ ਪ੍ਰੋਗਰੈਸ ਹੋਏਗੀ ਜਾਂ ਜੋ ਵੀ ਫੰਕਸ਼ਨ ਹੋਣਗੇ, ਇਹ ਇਹ ਦੋਨੋਂ ਵੀਰ ਆਪ ਜੀ ਨਾਲ ਸਾਂਝਾ ਕਰਨਗੇ। ਮੈਂ ਅਗਲੇ ਸਮੇਂ ਵਾਸਤੇ ਮੈਂ ਦੋ ਸ਼ਬਦ ਬੋਲਣ ਲਈ ਮੈਂ ਸੋਢੀ ਵੀਰ ਜੀ ਨੂੰ ਕਹਾਂਗਾ ਕਿ ਉਹ ਆਪ ਸੰਗਤ ਦੇ ਨਾਲ ਦੋ ਸ਼ਬਦ ਸਾਂਝੇ ਕਰਨ। ਮੇਰੇ ਵੱਲੋਂ ਆਪ ਜੀ ਸਾਰਿਆਂ ਨੂੰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤਕਰੀਬਨ ਬਾਬਾ ਜੀ ਉਹਨਾਂ ਦਾ ਸਫ਼ਰ ਆ, ਉਹ ਦੱਸ ਹੀ ਦਿੱਤਾ ਬਾਬਾ ਜੀ ਨੇ ਕਿੱਦਾਂ ਕਿੱਦਾਂ, ਕਿਵੇਂ ਕਿਵੇਂ ਇੱਥੇ ਪਹੁੰਚੇ ਆ। ਤੇ ਅਸੀਂ ਬੜੇ ਭਾਗਾਂ ਵਾਲੇ ਆ। Italy ਦੀ ਜਿਹੜੀ ਜਿੰਨੀ ਵੀ ਇੰਡੀਅਨ ਕਮਿਊਨਿਟੀ ਜਾਂ ਸਿੱਖ ਕਮਿਊਨਿਟੀ ਆ, ਬੜੀ ਭਾਗਾਂ ਵਾਲੀ ਆ ਕਿ ਬਾਬਾ ਜੀ ਦੇ ਨਾਲ ਸਾਨੂੰ ਬਹਿਣ ਦਾ ਮੌਕਾ ਮਿਲਿਆ, ਇਹਨਾਂ ਦੇ ਦਰਸ਼ਨ ਕਰਨ ਦਾ ਮੌਕਾ।
ਸੋ ਅੱਜ ਵੀ ਉਹ ਥਾਂ ਥਾਂ ਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਗਏ ਸੀ, ਉਸ ਤੋਂ ਬਾਅਦ ਹੀ ਇਸ ਕਾਨਫਰੰਸ ਦੇ ਵਿੱਚ ਪਹੁੰਚੇ ਹੈ। ਆਓ ਚੱਲਦੇ ਹਾਂ Italy ਦੀ ਰਾਜਧਾਨੀ ਰੋਮ ਤੇ ਵੇਖਦੇ ਹਾਂ ਇਸ ਧਾਰਮਿਕ ਕਾਨਫਰੰਸ ਦੇ ਲਾਈਵ ਦ੍ਰਿਸ਼, ਕੈਮਰਾਮੈਨ ਸਿਮਰਨਜੀਤ ਸਿੰਘ ਮਰੋਕ ਦੇ ਨਾਲ Italy.